ਬਲਾਕ ਚੁਗਾਵਾਂ ਅਧੀਨ ਆਉਂਦੇ ਪਿੰਡ ਸਰਾਂਗੜਾ ਵਿਖੇ ਨਵ ਨਿਯੁਕਤ ਹਲਕਾ ਰਾਜਾ ਸਾਂਸੀ ਦੇ ਇੰਚਾਰਜ ਸੋਨੀਆ ਮਾਨ ਨੇ ਪਿੰਡ ਸਰਾਂਗੜਾ ਵਿਖੇ ਚੇਅਰਮੈਨ ਦਇਆ ਸਿੰਘ ਸਰਾਂਗੜਾ ਤੇ ਸਰਪੰਚ ਅਵਤਾਰ ਸਿੰਘ ਲਾਲੀ ਦੀ ਅਗਵਾਈ ਹੇਠ ਤੀਹ ਤੋਂ ਉੱਪਰ ਪਿੰਡਾਂ ਦੇ ਸਰਪੰਚਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਉਹਨਾਂ ਨੇ ਆਖਿਆ ਕਿ ਜਿਹੜੀਆਂ ਵੀ ਪਿੰਡ ਦੇ ਸਰਪੰਚਾਂ ਦੀਆਂ ਮੁਸ਼ਕਲਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਮੌਕੇ ਸਰਪੰਚ ਅਵਤਾਰ ਸਿੰਘ ਲਾਲੀ ਅਤੇ ਵਰਕਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ ਅਤੇ ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਗ੍ਰਾਂਟਾਂ ਦੀ ਕਿਸੇ ਨੂੰ ਵੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਪਿੰਡਾਂ ਦੇ ਅਧੂਰੇ ਕੰਮ ਪਹਿਲ ਦੇ ਆਧਾਰ ਤੇ ਪੂਰੇ ਕਰਵਾਏ ਜਾਣਗੇ। ਵਿਧਾਨ ਸਭਾ ਹਲਕਾ ਰਾਜਾ ਸਾਂਸੀ ਅਧੀਨ ਆਉਂਦੇ ਪਿੰਡਾਂ ਵਿੱਚ ਰੇਤਾ ਦੀ ਨਜਾਇਜ਼ ਮਾਈਨਿੰਗ ਕਰਨ ਵਾਲੇ ਰੇਤ ਮਾਫੀਆ ਨੂੰ ਉਹਨਾਂ ਨੇ ਤਾੜਨਾ ਵੀ ਕੀਤੀ ਅਤੇ ਉਹਨਾਂ ਨੇ ਆਖਿਆ ਕਿ ਉਹ ਆਪਣਾ ਕੰਮ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਆਖਿਆ ਕਿ ਹਲਕੇ ਵਿੱਚ ਗ੍ਰਾਂਟਾਂ ਦੀ ਸੋਲਾਂ ਕਰੋੜ ਦੀ ਹੇਰਾਫੇਰੀ ਵੀ ਹੋਈ ਹੈ, ਜਿਸ ਦੀ ਜਾਂਚ ਕਰਵਾਈ ਜਾ ਰਹੀ ਹੈ। ਮੌਕੇ ਸਰਪੰਚ ਅਵਤਾਰ ਸਿੰਘ ਲਾਲੀ ਵੱਲੋਂ ਨਵ ਨਿਯੁਕਤ ਹਲਕਾ ਇੰਚਾਰਜ ਸੋਨੀਆ ਮਾਨ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਥੇਦਾਰ ਦਇਆ ਸਿੰਘ ਕੱਕੜ, ਅੰਮ੍ਰਿਤਪਾਲ ਸਿੰਘ ਛੀਨਾ, ਜਗਰੂਪ ਸਿੰਘ ਮੰਡ, ਲਖਬੀਰ ਸਿੰਘ ਆੜਤੀ, ਕਰਨ ਪ੍ਰਧਾਨ ਅਮਨ ਗਿੱਲ, ਸੱਜਣ ਸਿੰਘ ਆੜਤੀ, ਸ਼ਮਸ਼ੇਰ ਸਿੰਘ ਨੰਬਰਦਾਰ, ਬਲਦੇਵ ਸਿੰਘ, ਸਵਰਨ ਸਿੰਘ ਮੈਂਬਰ ਪੰਚਾਇਤ, ਸਰਪੰਚ ਗੁਰਪ੍ਰੀਤ ਸਿੰਘ, ਬਲਾਕ ਪ੍ਰਧਾਨ ਪ੍ਰਗਟ ਸਿੰਘ, ਜਗਤਾਰ ਸਿੰਘ, ਲਵਪ੍ਰੀਤ ਸਿੰਘ, ਬਲਾਕ ਪ੍ਰਧਾਨ ਅੰਮ੍ਰਿਤਪਾਲ ਸਿੰਘ ਸ਼ੂਰਾ, ਸਰਪੰਚ ਬਲਦੇਵ ਸਿੰਘ ਭੁੱਲਰ, ਸੁੱਖ ਟਰੱਕਾਂ ਵਾਲਾ ਲੋਪੋਕੇ, ਸਰਪੰਚ ਜਸਪਾਲ ਸਿੰਘ ਭੀਲੋਵਾਲ, ਮਿੰਟੂ ਡੱਲੇਕੇ, ਹਰਜੀਤ ਸਿੰਘ ਸ਼ੂਰਾ, ਸਰਪੰਚ ਗੱਜਣ ਸਿੰਘ, ਸਾਬਕਾ ਸਰਪੰਚ ਚੰਨਣ ਸਿੰਘ, ਸਰਪੰਚ ਮਿਲਖਾ ਸਿੰਘ ਵਣੀਕੇ, ਹਰਪੇਜ ਸਿੰਘ ਕੱਕੜ, ਸਰਪੰਚ ਦਿਲਬਾਗ ਸਿੰਘ ਪੰਡੋਰੀ, ਸਰਪੰਚ ਬਲਵੀਰ ਸਿੰਘ, ਸਰਪੰਚ ਮੁਖਤਿਆਰ ਸਿੰਘ, ਸਰਪੰਚ ਜਤਿੰਦਰ ਸਿੰਘ, ਸਰਪੰਚ ਗੁਰਚਰਨ ਸਿੰਘ, ਸੁਖਬੀਰ ਸਿੰਘ ਛੀਨਾ, ਕੁਲਦੀਪ ਸਿੰਘ ਡੱਗ ਡੋਗਰ, ਸਰਪੰਚ ਬਲਕਾਰ ਸਿੰਘ ਮੁਜ਼ੱਫਰਪੁਰ, ਲਖਵੀਰ ਸਿੰਘ, ਮੁਖਤਿਆਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਹਲਕਾ ਨਿਵਾਸੀ ਵੀ ਇਸ ਮੌਕੇ ਹਾਜ਼ਰ ਸਨ।
ਹਲਕਾ ਇੰਚਾਰਜ ਲੱਗਣ ਤੋਂ ਬਾਅਦ ਅ, ਕੀ ਕਹਿਣਾ ਚਾਹੋਗੇ ਹਲਕਾ ਵਾਸੀਆਂ ਨੂੰ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਉਹਨਾਂ ਨੂੰ ਵਿਸ਼ਵਾਸ ਜਤਾਉਂਦੀ ਹਾਂ ਕਿ ਸਾਰੇ ਹਲਕੇ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਡਿਵੈਲਪਮੈਂਟ ਹੋਊਗੀ, ਕੰਮ ਹੋਊਗਾ ਔਰ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਵਾਂਗੇ ਔਰ ਸਮੂਹ ਲੀਡਰਸ਼ਿਪ ਇਹ ਵਿਸ਼ਵਾਸ ਜਤਾਉਂਦੀ ਹੈ ਕਿ ਜਿਹੜੇ ਤਿੰਨ ਸਾਲਾਂ ਦੇ ਵਿੱਚ ਸ- ਅਸੀਂ ਪਿੱਛੇ ਗਏ ਹੈ, ਉਹ ਅੱਗੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਊਗੀ ਔਰ ਸਾਰੇ ਸਰਪੰਚਾਂ ਦੀ ਜਿਹੜੀਆਂ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣਗੀਆਂ।
ਬਹੁਤ ਸਾਰੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੁਸੀਂ, ਵਾਕਿਆ ਕਿ ਤਿੰਨ ਸਾਲ ਦੇ ਵਿੱਚ ਹਲਕਾ ਰਾਜਾ ਸਾਂਸੀ ਪਛੜਿਆ ਰਿਹਾ ਜੀ?
ਬਿਲਕੁਲ ਪਛੜਿਆ ਰਿਹਾ ਜੀ। ਸਾਰੇ ਸਰਪੰਚਾਂ ਦੇ ਦੁੱਖ ਸੁਣੇ ਹੈ ਔਰ ਉਹਨਾਂ ਦੇ ਮੈਂ ਕੋਸ਼ਿਸ਼ ਕਰੂੰਗੀ ਕਿ ਉਹਨਾਂ ਦਾ ਉਹਨਾਂ ਦੀਆਂ ਸਾਰੀਆਂ ਪ੍ਰੋਬਲਮਸ ਨੂੰ ਰਿਜ਼ੋਲਵ ਕਰ ਸਕਾਂ।
ਮੁੱਖ ਕਾਰਨ ਕੀ ਲੱਗਦਾ, ਕਿਉਂ ਪਛੜੇ ਰਿਹਾ ਜੀ? ਸਰਕਾਰ ਵੱਲੋਂ ਤਾਂ ਪਿੱਛੋਂ ਪੂਰੇ ਜ਼ੋਰ ਲਾਏ ਗਏ ਵਿਕਾਸ ਦੇ।
ਵੇਖੋ ਜੀ, ਕਈ ਫੰਡਸ ਨਹੀਂ ਪਹੁੰਚੇ ਪਿੰਡਾਂ ਤੱਕ ਔਰ ਉਹਨਾਂ ਦੇ ਉੱਤੇ ਇਨਕੁਆਇਰੀ ਬੈਠੂਗੀ ਕਿ ਉਹ ਫੰਡਸ ਗਏ ਕਿੱਥੇ ਹੈ। ਸੋ ਬਹੁਤ ਛੇਤੀ ਉਹਨਾਂ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ। ਬਾਕੀ ਇਹ ਹੈ ਕਿ ਹਾਂ, ਜਿਹੜੇ ਫੰਡਸ ਆਏ ਹੈ, ਉਹ ਜ਼ਰੂਰ ਹੁਣ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਲੱਗਣਗੇ।
ਤਾਂ ਅੱਜ ਹਲਕਾ ਪੁਰਾਣੇ ਹਲਕਾ ਇੰਚਾਰਜ ਦੇ ਖਿਲਾਫ ਕੋਈ ਪਿੰਡਾਂ ਦੇ ਵਿੱਚ ਸਰਪੰਚਾਂ ਵੱਲੋਂ ਵਿਰੋਧ ਵੀ ਵੇਖਣ ਨੂੰ ਮਿਲਿਆ ਤੁਹਾਨੂੰ?
ਬਿਲਕੁਲ ਮਿਲਿਆ ਹੈ ਜੀ। ਉਹ ਪੈਸਿਆਂ ਨੂੰ ਲੈ ਕੇ ਮਿਲਿਆ ਹੈ ਕਿ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਪੈਸੇ ਚੱਲੇ ਹੈ। ਸੋ ਬਹੁਤ ਗਲਤ ਗੱਲ ਹੈ ਜੀ।
ਅੱਜ ਕੁਝ ਅਕਾਲੀ ਦਲ ਦੇ ਚਿਹਰੇ ਵੀ ਤੁਹਾਡੇ ਨਾਲ ਤੁਰੇ ਆ ਜੀ, ਜੁਆਇਨ ਹੋਏ ਨੇ ਅੱਜ?
ਜੀ ਬਿਲਕੁਲ, ਅਕਾਲੀ ਦਲ ਦੇ ਮੇਰੇ ਬ੍ਰਦਰ ਨੇ ਸਾਡੀ ਪਿੰਡੋਂ, ਅ, ਉਹਨਾਂ ਨੇ ਅ, ਅ, ਸਾਡੇ ਸਰਪੰਚ ਤੁਸੀਂ ਕਹਿ ਸਕਦੇ ਹੋ ਅਕਾਲੀ ਦਲ ਦੇ, ਇਹਨਾਂ ਨੇ ਸਾਨੂੰ ਜੁਆਇਨ ਕੀਤਾ ਹੈ। ਕਰਮ ਸਿੰਘ ਛੀਨਾ ਅ, ਕਾਂਗਰਸ ਤੋਂ ਸਰਪੰਚ ਸੀਗੇ, ਉਹਨਾਂ ਨੇ ਸਾਨੂੰ ਜੁਆਇਨ ਕੀਤਾ ਜੀ।
ਠੀਕ ਹੈ, ਠੀਕ ਹੈ।